ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Film Production ਵੱਲੋਂ ਤੁਹਾਡਾ ਸਵਾਗਤ ਹੈ ਜੀ। ਅੱਜ ਦਾ ਸਾਡਾ ਵਲੋਗ ਹੈ ਜੀ ਅੱਜ ਦਾ ਸਾਡਾ ਵਲੋਗ ਹੈ ਜੀ, ਅਸੀਂ ਖੇਤ ਆਏ ਆ, ਬੱਚੇ ਪਾਰਟੀ ਸਾਰੇ ਫੈਮਿਲੀ ਸਬਜ਼ੀ ਤੋੜਨ, ਘਰ ਵਾਸਤੇ ਵੀ ਸਬਜ਼ੀ ਲੈ ਗਏ ਅੱਜ।
ਉਹ ਇਹਦੀ ਦਾਤੀ ਦੇਖ ਕੇ ਲਿਆ ਜਾ। ਮੇਥੇ ਤੋੜੋ।
ਹੈਂ,
ਮੈਂ ਤੇ ਪੱਪੇ ਵਾਲਾ।
ਕੀ ਕਰ ਲਿਆ?
ਪੱਪੇ ਵਾਲਾ।
ਹਾਂ, ਕੱਪੜੇ ਵਾਲੇ ਆ।
ਹਾਂ ਬੇਟਾ ਤੇ ਮੈਂ ਮੰਮਾ ਲਿਆ।
ਇੱਧਰ ਮੇਰੇ ਮੇਥੇ ਤੋੜ ਲਓ, ਸ਼ਾਨ ਤੋੜੋ ਮੇਥੇ।
ਨਹੀਂ, ਤੂੰ ਤੋੜਾ ਚਲੇ, ਤੂੰ ਤੋੜਾ।
ਇੱਧਰ ਦੀ ਆ, ਪਹਿਲਾਂ ਮੇਰੀ ਕੱਲੀ ਦੀ ਬਣਾ, ਉਧਰੋਂ ਉਧਰੋਂ ਬਣਾ ਪਹਿਲਾਂ ਮੇਰੀ ਕੱਲੀ ਦੀ ਬੈਠੀ ਦੀ। ਖੜ ਜਾ।
ਡੈਡੀ।
ਹਾਂ, ਕੀ ਬੱਟਾ? ਫੁੱਲ ਤੋੜ ਲਾ, ਫੁੱਲ
ਡੈਡੀ, ਫੁੱਲਾ।
ਤੋੜ ਫੁੱਲ ਫਿਰ।
ਤੋੜ ਲਿਆ ਹੈ ਮੰਮਾ ਦੇ ਫੁੱਲ ਤੋੜ ਲਿਆ।
ਤੁਸੀਂ ਤਾਂ ਹੋਰ ਹੀ ਕੰਮ ਕਰਨਾ।
ਤੂੰ ਆਈ ਆਈ ਨਹੀਂ, ਅਸੀਂ ਤਾਂ ਆਹੀ ਤੋੜਾਂਗੇ।
ਕੀ?
ਫੁੱਲ।
ਇਧਰ ਆ, ਇਧਰ ਨਾ ਜਾ, ਓਰੇ ਇਧਰ।
ਕਹਿੰਦੇ ਇੱਧਰ ਬਾਣ ਵਾਲਾ ਓਏ।
ਬਾਣ ਵਾਲਾ ਹੋਏ, ਇਧਰ ਆ।
ਟੁੱਟਦਾ।
ਨਲੀ ਨਿਕਲ ਗਈ ਮੁੰਡੇ ਦੀ ਫੁੱਲ ਤੋੜਦੇ ਦੀ। ਉਰੇ ਇਧਰ ਆ ਓਏ। ਚੱਲ ਆਪਾਂ ਵੀ ਤੋੜ ਕੇ ਫਿਰ।
ਤੁਸੀਂ ਮੇਥੇ ਤੋੜੋ ਪਹਿਲਾਂ, ਫਿਰ ਆਪਾਂ ਪਾਲਕ ਤੋੜਾਂਗੇ ਤੇ ਉਹ
ਮੰਮਾ ਦੇਖ, ਮੈਂ ਫੁੱਲ ਤੋੜ ਲਏ।
ਪਾਲਕ ਤੇ ਧਨੀਆ ਵੀ ਤੋੜ ਲਿਆਵਾਂਗੇ।
ਆਏ ਕੋ ਗੰਡੇ ਤੋੜ ਕੇ ਉਰੇ ਆ। ਇਧਰ ਆ।
ਕਿੱਥੇ ਗੁੰਡੇ?
ਹਾਂ, ਇਹਨੂੰ ਖਾਂ ਖਿੱਚ ਲਾ। ਓਏ, ਇਹ ਤਾਂ ਹੈ ਨਹੀਂ।
ਇਹ ਤਾਂ ਬਿੱਸੀ ਦੱਬ ਦੇ।
ਨਹੀਂ ਟੁੱਟਦਾ ਤੇਰੇ ਤੋਂ। ਲਿਬੜੀ ਕਾ ਤੋਂ ਜਾਨਾ?
ਡੈਡੀ, ਅੱਧੇ ਆ ਵੀ।
ਲਿਬੜੀ ਕਾ ਤੋਂ ਜਾਨਾ?
ਆ ਵੀ।
ਹਾਂ।
ਹਾਂ, ਦੇਖ ਰੋਲੇ ਤੂੰ।
ਲਿਬੜਨਾ ਚੰਗਾ। ਛੱਡ ਦੇ ਵਿੱਚ, ਛੱਡ ਦੇ।
ਮੰਮੀ ਤੋੜਾ। ਹਾਂ ਡੈਡੀ। ਓਏ ਮੰਮਾ, ਮੰਮਾ ਤੇ ਇੰਨੀ ਤੋੜ ਵਾਦੀ।
ਮੰਮਾ ਡੈਡੀ ਬਾਲੇ ਤੇ ਰਾਤ ਰਾਤ ਇੱਥੇ ਆਪਾਂ ਵੀਡੀਓ ਬਣਾਉਂਦੇ। ਵੀਡੀਓ ਨਹੀਂ ਬੰਦੀ ਤਾਲਾ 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 ਬਾਬੂ ਆ ਮਿਲਾ ਓਏ ਰਾਤੀ ਆ ਫੋਨ ਕਿੱਥੇ ਉਹ
ਇੱਧਰ ਆ।
ਹੈ।
ਚੱਲ ਗਏ, ਚੱਲ ਗਏ ਘਰੇ। ਬਹੁਤ ਤੋੜ ਲਿਆ।
ਧਨੀਆ ਹੀ।
ਚਲੋ ਫਿਰ।
ਧਨੀਆ ਦਾ ਤੋੜਨਾ।
ਮਮਾ, ਸਾਡੀ ਮੈਂ ਵੀਡੀਓ ਖਿੱਚੀ ਆ ਨਾ।
ਵੀਡੀਓ ਖਿੱਚੀ ਨਾ ਸਾਡੀ, ਖਿੱਚ ਲਾ।
ਹਾਂ ਹੈ।
ਵੀਡੀਓ ਖਿੱਚ ਲਾ ਸਾਡੀ। ਉਰੇ ਆ, ਉਰੇ ਆ, ਉਰੇ ਆ, ਮੈਂ- ਉਰੇ ਇਹਨੂੰ ਕਹਿੰਦਾ, ਇਹਨੂੰ ਇਹਨੂੰ ਇਹਨੂੰ, ਉਰੇ ਆ। ਆ ਲੱਗਿਆ ਪਿਆ ਤੇਰੇ ਨੱਕ 'ਚ ਵੜੂਗਾ।
ਓਏ।
ਹੈਂ, ਗੋਭੀ ਹੈ ਭਾਈ, ਦੇਖੀ ਮਾੜਾ ਬਣ ਗਈ। ਓਏ ਫੁੱਲ ਜੇ ਦੋ ਤਿੰਨ। Very good.